ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਮੋਟੀਵੇਸ਼ਨਲ ਵੀਡੀਓ ਦੇ ਵਿੱਚ ਤੇ ਮੋਟੀਵੇਸ਼ਨਲ ਕਹਾਣੀ ਦੇ ਨਾਲ ਮੈਂ ਜੁੜਿਆ ਵਾਂ। ਅੱਜ ਵੀ ਤੁਹਾਨੂੰ ਬਹੁਤ ਚੰਗੀ ਸਿੱਖਿਆ ਮਿਲੂਗੀ ਤੇ ਅੱਜ ਵੀ ਕਹਾਣੀ ਆ ਜਿਹੜੀ ਉਹ ਮੂਰਤੀਕਾਰ ਦੀ ਉਹ ਆ। ਬਹੁਤ ਮਸ਼ਹੂਰ ਆਪਣੇ ਸਮੇਂ ਦਾ ਇੱਕ ਮੂਰਤੀਕਾਰ ਸੀ, ਕਹਿ ਲਓ ਵੀ ਕਲਾ ਦਾ ਖਜ਼ਾਨਾ ਸੀ, ਮੂਰਤੀਆਂ ਦੇ ਵਿੱਚ ਜਾਨ ਪਾਉਂਦਾ ਸੀ, ਬੜੀ ਦੂਰ ਦੂਰ ਤੱਕ ਚਰਚੇ ਸੀ। ਇੱਕ ਦਿਨ ਉਹਦੇ ਘਰੇ ਇੱਕ ਪੁੱਤਰ ਜਨਮ ਲੈਂਦਾ ਤੇ ਉਹਦੀ ਖੁਸ਼ੀ ਨਹੀਂ ਸਾਂਭੀ ਜਾਂਦੀ, ਬਹੁਤ ਚਾਅ ਉੱਦਣ ਕਰਦਾ ਵਾ, ਬਹੁਤ ਲਾਡ ਆਪਣੇ ਪੁੱਤ ਨੂੰ ਕਰਦਾ ਤੇ ਲਾਡਾਂ ਦੇ ਨਾਲ ਹੀ ਉਹਨੂੰ ਪਾਲਦਾ। ਉਹਦਾ ਪੁੱਤਰ ਜਦੋਂ ਥੋੜ੍ਹੀ ਜਿਹੀ ਹੋਸ਼ ਸੰਭਾਲਦਾ ਤੇ ਉਹਨੂੰ ਵੀ ਉਹ ਜਿਹੜੀ ਮੂਰਤੀ ਕਲਾ ਵਾ ਉਹ ਸਿਖਾਉਣ ਲੱਗ ਜਾਂਦਾ। ਤੇ ਜਿੱਦਾਂ ਜਿੱਦਾਂ ਉਹ ਵੱਡਾ ਹੁੰਦਾ ਜਾਂਦਾ, ਉਹਦਾ ਪੁੱਤਰ ਵੀ ਬਹੁਤ ਵਧੀਆ ਇੱਕ ਮੂਰਤੀਕਾਰ ਬਣਦਾ ਜਾ ਰਿਹਾ ਸੀ। ਪਰ ਜਦੋਂ ਵੀ ਪੁੱਤਰ ਉਹਦਾ ਕੋਈ ਮੂਰਤੀ ਬਣਾਉਂਦਾ ਸੀ ਤਾਂ ਪਿਓ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਜ਼ਰੂਰ ਕੱਢਦਾ ਸੀ ਕਿ ਇਹਦੇ ਵਿੱਚ ਸੁਧਾਰ ਕਰ, ਆਹ ਚੀਜ਼ ਨੂੰ ਇੱਦਾਂ ਕਰ। ਅਤੇ ਇਹ ਸਿਲਸਿਲਾ ਉਦੋਂ ਤੱਕ ਚੱਲਦਾ ਰਿਹਾ ਜਦ ਤੱਕ ਉਹ ਪੂਰਾ ਜਵਾਨ ਨਹੀਂ ਹੋ ਗਿਆ। ਜਦੋਂ ਉਹ ਜਵਾਨ ਹੋਇਆ ਪੁੱਤ ਉਹਦਾ, ਤੇ ਉਹ ਵੀ ਇੱਕ ਪ੍ਰੋਫੈਸ਼ਨਲ ਕਹਿ ਲਓ ਮੂਰਤੀਕਾਰ ਬਣ ਗਿਆ। ਹੁਣ ਉਹ ਮਾਹਰ ਹੋ ਚੁੱਕਿਆ ਸੀ ਆਪਣੇ ਪਿਓ ਵਾਂਗੂ ਆਪਣੇ ਕੰਮ ਦੇ ਵਿੱਚ। ਪਰ ਫਿਰ ਵੀ ਉਹਦਾ ਪਿਓ ਕੀ ਕਰਦਾ ਸੀ, ਜਦੋਂ ਵੀ ਉਹ ਕੋਈ ਮੂਰਤੀ ਬਣਾਉਂਦਾ ਸੀ, ਅੱਜ ਵੀ ਉਹਦੇ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਕੱਢ ਦਿੰਦਾ ਸੀ ਕਿ ਇਹ ਚੀਜ਼ ਨੂੰ ਤੂੰ ਇੱਦਾਂ ਕਰ, ਇਹ ਇੱਥੇ ਆਹ ਤੂੰ ਗਲਤੀ ਕੀਤੀ ਆ, ਮਤਲਬ ਉਹਨੂੰ ਜ਼ਰੂਰ ਕੋਈ ਨਾ ਕੋਈ ਸਲਾਹ ਦਿੰਦਾ ਸੀ। ਪਹਿਲਾਂ ਤਾਂ ਪੁੱਤਰ ਨੂੰ ਬਹੁਤ ਇਹ ਚੀਜ਼ ਚੰਗੀ ਲੱਗਦੀ ਸੀ ਕਿ ਉਹਦਾ ਜਿਹੜਾ ਪਿਓ ਆ ਕੋਈ ਨੁਕਸ ਕੱਢਦਾ, ਉਹਦੇ 'ਚ ਸੁਧਾਰ ਕਰਵਾ ਲੈਂਦਾ ਵਾ। ਹੌਲੀ ਹੌਲੀ ਕੀ ਹੁੰਦਾ ਕਿ ਉਹ ਆਪਣੇ ਦਿਮਾਗ ਦੇ ਨਾਲ, ਹੁਣ ਉਹ ਜਵਾਨੀ 'ਚ ਸੀ, ਉਹ ਇੱਕ ਮੂਰਤੀਆਂ ਨੂੰ ਅਲੱਗ ਦਿਸ਼ਾ ਦੇਣੀ ਚਾਹੁੰਦਾ ਸੀ, ਅਲੱਗ ਰੂਪ ਦੇਣਾ ਚਾਹੁੰਦਾ ਸੀ, ਉਹ ਆਪਣੇ ਵਪਾਰ ਨੂੰ ਹੋਰ ਵਧਾਉਣਾ ਚਾਹੁੰਦਾ ਸੀ, ਉਹਦਾ ਪੁੱਤਰ ਸੀ ਜਿਹੜਾ। ਤੇ ਉਹ ਕਾਮਯਾਬ ਵੀ ਹੋ ਜਾਂਦਾ ਵਾ ਇਹਦੇ ਵਿੱਚ, ਆਪਣੇ ਪਿਓ ਦੇ ਨਾਲੋਂ ਵੀ ਜ਼ਿਆਦਾ ਮਹਿੰਗੀਆਂ ਮੂਰਤੀਆਂ ਉਹ ਵੇਚਣ ਲੱਗ ਜਾਂਦਾ ਤੇ ਉਹਦੀ ਚਰਚਾ ਆਪਣੇ ਪਿਓ ਨਾਲੋਂ ਵੀ ਜ਼ਿਆਦਾ ਹੋ ਜਾਂਦੀ ਆ। ਦੋਸਤੋ, ਉਸ ਮੁਕਾਮ ਤੇ ਆ ਕੇ ਵੀ ਜਿਹੜਾ ਉਹਦਾ ਪਿਓ ਸੀਗਾ ਉਹਨੇ ਨੁਕਸ ਕੱਢਣੇ ਨਹੀਂ ਛੱਡੇ। ਜਦੋਂ ਉਹਦੀ ਬਹੁਤ ਕੋਈ ਵੱਡੀ ਮੂਰਤੀ ਤੇ ਬਹੁਤ ਮਹਿੰਗੀ ਜਿਹੜੀ ਵਿਕ ਵੀ ਜਾਂਦੀ ਸੀ ਤਾਂ ਵੀ ਪਿਓ ਕਹਿ ਦਿੰਦਾ ਸੀ ਕਿ ਇਹਦੇ ਵਿੱਚ ਆਹ ਕਮੀ ਸੀ, ਅਗਲੀ ਮੂਰਤੀ ਬਣਾਏਗਾ ਨਾ ਤਾਂ ਉਹਦੇ ਵਿੱਚ ਇਸ ਚੀਜ਼ ਦਾ ਖਿਆਲ ਰੱਖੀ। ਉਦੋਂ ਵੀ ਜਿਹੜਾ ਉਹ ਪੁੱਤ ਸੀ ਚੁੱਪ ਕਰਕੇ ਸੁਣਦਾ ਗਿਆ ਵੀ ਪਿਓ ਕਹਿੰਦਾ ਚੱਲ ਕੋਈ ਗੱਲ ਨਹੀਂ। ਇੱਕ ਵਾਰ ਕੀ ਹੁੰਦਾ, ਉਹਨੂੰ ਇਹ ਗੱਲਾਂ ਦਾ ਗੁੱਸਾ ਲੱਗਣ ਲੱਗ ਗਿਆ ਕਿ ਮੇਰਾ ਪਿਓ ਇੰਨੀਆਂ ਮੂਰਤੀਆਂ ਮੈਂ ਬਣਾ ਲਈਆਂ, ਇੰਨੀਆਂ ਮਹਿੰਗੀਆਂ ਮੈਂ ਵੇਚਤੀਆਂ, ਹਾਲੇ ਵੀ ਮੇਰੇ 'ਚ ਨੁਕਸ ਕੱਢੀ ਜਾਂਦਾ। ਤਾਂ ਇੱਕ ਦਿਨ ਉਹ ਪਿਓ ਨੂੰ ਕਹਿ ਦਿੰਦਾ ਕਿ ਪਾਪਾ, ਤੁਸੀਂ ਮੈਨੂੰ ਕੁਝ ਨਾ ਕਿਹਾ ਕਰੋ, ਮੈਨੂੰ ਪਤਾ ਵਾ ਕਿ ਮੈਂ ਆਪਣੀ ਮੂਰਤੀ ਨੂੰ ਕਿਵੇਂ ਵੇਚਣਾ ਵਾ, ਕਿਵੇਂ ਬਣਾਉਣਾ ਵਾ, ਕੀ ਉਹਦੇ ਵਿੱਚ ਕਮੀ ਆ, ਮੈਂ ਆਪਣੀ ਮੂਰਤੀ ਦੀਆਂ ਕਮੀਆਂ ਆਪੇ ਕੱਢ ਲੂੰਗਾ, ਤੁਸੀਂ ਨਹੀਂ ਕੱਢਣੀਆਂ।
ਤੇ ਜੇ ਤੁਸੀਂ ਇੰਨੀ ਨੌਲੇਜ ਰੱਖਦੇ ਹੋ, ਫਿਰ ਮੇਰੀਆਂ ਮੂਰਤੀਆਂ ਤੁਹਾਡੇ ਨਾਲੋਂ ਮਹਿੰਗੀਆਂ ਕਿਉਂ ਵਿਕਣ ਲੱਗ ਗਈਆਂ? ਮੈਨੂੰ ਲੋਕ ਦੂਰ ਦੂਰ ਤੱਕ ਜਾਣਨ ਲੱਗ ਗਏ, ਜਿੱਥੋਂ ਤੱਕ ਤੁਹਾਡੀਆਂ ਮੂਰਤੀਆਂ ਨਹੀਂ ਪਹੁੰਚੀਆਂ ਉੱਥੇ ਤੱਕ ਮੇਰੀਆਂ ਮੂਰਤੀਆਂ ਪਹੁੰਚ ਗਈਆਂ। ਇਸ ਕਰਕੇ ਤੁਸੀਂ ਹੁਣ ਮੈਨੂੰ ਸਲਾਹ ਨਾ ਦਿਆ ਕਰੋ। ਚਲੋ ਜੀ, ਉਸ ਦਿਨ ਤੋਂ ਪਿਓ ਨੇ ਆਪਣੇ ਮੂੰਹ ਨੂੰ ਲਾ ਲਿਆ ਜੀ ਤਾਲਾ। ਅੱਜ ਤੋਂ ਬਾਅਦ ਉਹਨੇ ਕੋਈ ਵੀ ਰੋਕ ਟੋਕ ਨਹੀਂ ਕੀਤੀ ਕਿ ਤੇਰੀ ਮੂਰਤੀ ਦੇ ਵਿੱਚ ਕੀ ਕਮੀ ਆ। ਮੁੰਡਾ ਆਪਣਾ ਵਪਾਰ ਵਧਾਉਂਦਾ ਜਾ ਰਿਹਾ ਸੀ ਤੇ ਹੋਇਆ ਕੀ, ਹੌਲੀ ਹੌਲੀ ਸਮੇਂ ਦੇ ਮੁਤਾਬਕ ਉਹਦਾ ਵਪਾਰ ਠੰਡਾ ਪੈਣ ਲੱਗ ਗਿਆ। ਉਹਦੀਆਂ ਮੂਰਤੀਆਂ ਜਿਹੜੀਆਂ ਵਿਕਣੀਆਂ ਸੀ ਉਹ ਘਟ ਗਈਆਂ ਤੇ ਉਹਦੀ ਜਿਹੜੀ ਚਰਚਾ ਹੋ ਰਹੀ ਸੀ ਸਾਰੇ ਪਾਸੇ ਉਹ ਵੀ ਘਟ ਗਈ ਸੀ ਕਾਫੀ। ਬਹੁਤ ਪਰੇਸ਼ਾਨ ਹੁੰਦਾ, ਹੁਣ ਉਹਦੀ ਮੂਰਤੀ ਕੋਈ ਵਧੀਆ ਮੁੱਲ ਨਹੀਂ ਸੀ ਦੇ ਪਾ ਰਹੀ ਉਹਨੂੰ। ਜਦੋਂ ਪਾਣੀ ਸਿਰੋਂ ਲੰਘ ਜਾਂਦਾ, ਉਹਨੂੰ ਕੋਈ ਵੀ ਮੂਰਤੀ ਵੱਲੋਂ ਪੈਸਾ ਨਹੀਂ ਮਿਲ ਰਿਹਾ, ਤਾਂ ਉਹ ਆਪਣੇ ਪਿਓ ਦੇ ਕੋਲ ਅੱਕ ਕੇ ਚਲਿਆ ਜਾਂਦਾ। ਪਿਓ ਦੇ ਕੋਲ ਸਾਰੀ ਗੱਲ ਰੱਖਦਾ ਵਾ, ਦੱਸਦਾ ਵਾ ਕਿ ਮੇਰੇ ਨਾਲ ਕੀ ਹੋ ਰਿਹਾ ਵਾ। ਤਾਂ ਪਿਓ ਕਹਿੰਦਾ ਵੀ ਇਹ ਗੱਲ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੇਰੇ ਨਾਲ ਹੋਊਗੀ, ਪਰ ਜਦ ਤੱਕ ਤੂੰ ਆਪ ਤਜਰਬਾ ਨਾ ਲੈਂਦਾ ਮੇਰੇ ਬੋਲਣ ਦਾ ਕੋਈ ਫਾਇਦਾ ਨਹੀਂ ਸੀ ਹੋਣਾ, ਤੂੰ ਤਾਂ ਮੈਨੂੰ ਚੁੱਪ ਕਰਾਤਾ ਸੀ। ਇਹ ਪਤਾ ਕਿਉਂ ਹੋਇਆ? ਕਿਉਂਕਿ ਤੂੰ ਆਪਣੇ ਆਪ ਨੂੰ ਸੰਪੂਰਨ ਸਮਝਣ ਲੱਗ ਗਿਆ, ਤੈਨੂੰ ਇਹ ਲੱਗਣ ਲੱਗ ਗਿਆ ਕਿ ਮੇਰੇ ਤੋਂ ਬਿਹਤਰ ਕੋਈ ਨਹੀਂ ਆ, ਤੈਨੂੰ ਹੰਕਾਰ ਹੋ ਗਿਆ ਆਪਣੇ ਆਪ ਤੇ। ਤੇ ਜਦੋਂ ਤੱਕ ਮੈਂ ਨੁਕਸ ਕੱਢਦਾ ਸੀ ਤੇਰੀ ਮੂਰਤੀ 'ਚ ਕੋਈ ਕਮੀ ਨਹੀਂ ਸੀ ਹੁੰਦੀ, ਮੈਂ ਜਾਣ ਬੁੱਝ ਕੇ ਨੁਕਸ ਕੱਢਦਾ ਸੀ ਤਾਂ ਕਿ ਤੂੰ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਦਾ ਰਹੇ, ਤੈਨੂੰ ਇਹ ਨਾ ਲੱਗੇ ਕਿ ਮੈਂ ਮੂਰਤੀਆਂ ਦਾ ਖੁਦਾ ਬਣ ਗਿਆ। ਉਸ ਪੁੱਤ ਨੂੰ ਇਹ ਗੱਲ ਸਾਰੀ ਸਮਝ ਆ ਜਾਂਦੀ ਆ ਕਿ ਮੇਰੇ ਹੰਕਾਰ ਨੇ ਮੈਨੂੰ ਮਾਰਿਆ ਵਾ, ਤੇ ਜਦ ਤੱਕ ਬਜ਼ੁਰਗ ਨੇ, ਵੱਡੇ ਨੇ ਤੁਹਾਡੇ ਕੰਮਾਂ 'ਚ ਨੁਕਸ ਕੱਢਦੇ ਨੇ ਤਾਂ ਤੁਸੀਂ ਕਾਮਯਾਬ ਜ਼ਿਆਦਾ ਹੁੰਦੇ ਹੋ। ਉਹਨਾਂ ਨੂੰ ਸਿਰ ਮੱਥੇ ਪ੍ਰਵਾਨ ਜ਼ਰੂਰ ਕਰਨਾ ਚਾਹੀਦਾ ਜੀ। ਸੋ ਦੋਸਤੋ, ਜਿਹੜੀ ਇਹ ਕਹਾਣੀ ਦੀ ਸਿੱਖਿਆ ਵੀ ਇਹੀ ਆ, ਜ਼ਿੰਦਗੀ 'ਚ ਸਾਨੂੰ ਇਹ ਚੀਜ਼ ਜ਼ਰੂਰ ਸੋਚਣੀ ਚਾਹੀਦੀ ਆ ਕਿ ਆਪਣੇ ਆਪ ਨੂੰ ਕਦੇ ਵੀ ਪਰਫੈਕਟ ਨਾ ਸਮਝੋ, ਕਾਬਲ ਜ਼ਰੂਰ ਬਣੋ, ਪਰ ਇਹ ਨਾ ਸਮਝੋ ਕਿ ਅਸੀਂ ਸਾਰਾ ਕੁਝ ਹਾਸਲ ਕਰ ਲਿਆ। ਇਹ ਤਾਂ ਸਮੁੰਦਰ ਆ, ਆਪਾਂ ਇਨਸਾਨ ਕਦੇ ਵੀ ਕਿਸੇ ਵੀ ਕੰਮ 'ਚ ਸੰਪੂਰਨ ਹੋ ਹੀ ਨਹੀਂ ਸਕਦੇ, ਜਿੰਨਾ ਕੋਈ ਮਰਜ਼ੀ ਵੱਡਾ ਨਾਮ ਲਿਆਓ, ਜਿੰਨਾ ਕੋਈ ਮਰਜ਼ੀ ਵੱਡਾ ਬੰਦਾ ਜਿਹੜਾ ਉਹ ਲਿਆਓ। ਸੋ ਹੰਕਾਰ ਨਾ ਕਰੋ, ਸਿਆਣਿਆਂ ਦੀਆਂ ਜਿਹੜੀਆਂ ਸਲਾਹਾਂ ਨੇ ਉਹ ਗੁੜ ਵਾਂਗੂ ਹੁੰਦੀਆਂ ਨੇ, ਉਹਨਾਂ ਨੂੰ ਜ਼ਰੂਰ ਮੰਨਿਆ ਕਰੋ, ਸੁਣਿਆ ਕਰੋ ਕਿ ਉਹ ਕੀ ਕਹਿੰਦੇ ਨੇ, ਉਹੀ ਕੱਲ੍ਹ ਨੂੰ ਤੁਹਾਨੂੰ ਸਿਖਰਾਂ 'ਤੇ ਲੈ ਕੇ ਜਾਂਦੀਆਂ ਨੇ। ਤੇ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕਹਾਣੀ ਲੈ ਕੇ ਬਹੁਤ ਜਲਦੀ ਮਿਲੂੰਗਾ ਜੀ।